ਆਖਣ ਲੱਗੇ, ਮਹਾਰਾਜ, ਇਸ ਪਰਮੇਸ਼ਰ ਦਾ ਵਾਰ-ਵਾਰ ਤੁਸੀਂ ਚਿੰਤਨ ਕਰਦੇ ਕਿ ਪਰਮੇਸ਼ਰ ਦੇ ਨਾਮ ਜਪਣੇ ਕਰਕੇ ਆਹ ਮਿਲ ਜਾਂਦਾ ਹੈ, ਆਹ ਮਿਲ ਜਾਂਦਾ ਹੈ, ਕੈਸਾ ਹੈ ਉਹਦਾ ਨਾਮ, ਉਹਦੀ ਵਡਿਆਈ ਕੈਸੀ ਹੈ, ਪਰਮੇਸ਼ਰ ਕੈਸਾ ਹੈ। ਤੇ ਗੁਰੂ ਨਾਨਕ ਦੇਵ ਮਹਾਰਾਜ ਫਿਰ ਅਗਲੀ ਚੌਥੀ ਜਿਹੜੀ ਪੌੜੀ ਹੈ ਉਹਨੂੰ ਉਚਾਰਨ ਕਰਕੇ ਸਮਝਾਉਣ ਦਾ ਯਤਨ ਕਰਦੇ। ਆਓ ਆਪਾਂ ਵੀ ਸਮਝੀਏ ਕਿ ਸਤਿਗੁਰਾਂ ਜੀ ਨੇ ਕੀ ਮੁਖਾਰਬਿੰਦ ਤੋਂ ਉਚਾਰਨ ਕੀਤੇ ਸਨ ਸ਼ਬਦ। ਸਾਚਾ ਸਾਹਿਬ ਸਾਚ ਨਾਇ, ਭਾਖਿਆ ਭਾਉ ਅਪਾਰ। ਮਹਾਰਾਜ ਜੀ ਨੇ ਉੱਤਰ ਕਥਨ ਕੀਤਾ ਕਿ ਪਰਮੇਸ਼ਰ ਸਾਚਾ ਸਾਹਿਬ ਆਪ ਹੀ ਸੱਚਾ ਹੈ। ਸੱਚ ਵਸਤੂ ਉਹਨੂੰ ਆਖਦੇ ਆ ਜਿਹੜੀ ਸੰਗਤ ਜੀ ਨਾਸ਼ ਨਾ ਹੋਵੇ। ਸੰਸਾਰ ਦੀਆਂ ਜਿੰਨੀਆਂ ਵੀ ਵਸਤੂਆਂ, ਆਕਾਸ਼ ਧਰਤੀ ਹੈ, ਚੰਦਰਮਾ ਸੂਰਜ ਹੈ, ਤਾਰੇ ਨੇ, ਜਿੰਨੀ ਬਨਸਪਤੀ ਨਜ਼ਰ ਆਉਂਦੀ, 84 ਲੱਖ ਜੂਨ ਹੈ, ਇਹ ਸਾਰਾ ਕੁਝ ਮਿਥਿਆ ਝੂਠਾ ਹੈ। ਇੱਕ ਨਾ ਇੱਕ ਦਿਨ ਸਾਰੇ ਨੇ ਸੰਗਤ ਜੀ ਫਨਾ ਹੋ ਜਾਣਾ। ਫਿਰ ਇਹਨੂੰ ਆਪਾਂ ਸੱਚਾ ਕਹਿ ਨਹੀਂ ਸਕਦੇ, ਇਹਨੂੰ ਨਹੀਂ ਆਖ ਸਕਦੇ ਕਿ ਸਦਾ ਰਹਿਣ ਵਾਲਾ ਹੈ। ਤੇ ਗੁਰਬਾਣੀ ਅੰਦਰ ਮਹਾਰਾਜ ਆਖਦੇ, ਸਾਚਾ ਸਾਹਿਬ ਸੱਚਾ ਪਰਮੇਸ਼ਰ ਤਿੰਨਾਂ ਕਾਲਾਂ ਵਿੱਚ ਰਹਿਣ ਵਾਲਾ ਹੈ। ਸਾਚ ਨਾਇ ਉਹਦਾ ਨਾਮ ਵੀ ਸੱਚਾ ਹੈ। ਭਾਖਿਆ ਭਾਉ ਅਪਾਰ। ਤੇ ਜਿਹੜਾ ਪਾਰਾਵਾਰ ਤੋਂ ਪਰੇ ਪ੍ਰੇਮ ਦਾ ਘਰ ਪਰਮੇਸ਼ਰ ਹੈ, ਤੇ ਉਹਦੀ ਵਡਿਆਈ ਕਰਨ ਦੇ ਨਾਲ ਬੇਅੰਤ ਵਡਿਆਈਆਂ ਦੇ ਪਾਤਰ ਬਣ ਜਾਈਦਾ। ਜਾਂ ਸਾਚਾ ਸਾਹਿਬ ਜਿਨ੍ਹਾਂ ਨੇ ਸੱਚੇ ਪਰਮੇਸ਼ਰ ਦਾ ਚਿੰਤਨ ਕੀਤਾ ਹੈ, ਸਾਚ ਨਾਏ ਸੱਚੇ ਨਾਮ ਨੂੰ ਜਪਿਆ ਹੈ, ਭਾਖਿਆ ਭਾਉ ਅਪਾਰ। ਤੇ ਪਾਰਾਵਾਰ ਤੋਂ ਪਰੇ ਪਰਮੇਸ਼ਰ ਨੂੰ ਭਾਉ ਪ੍ਰੇਮ ਦੇ ਨਾਲ ਸੰਗਤ ਜੀ ਹਿਰਦੇ ਅੰਦਰ ਧਿਆਇਆ, ਤੇ ਉਹ ਸਦਾ ਸੰਸਾਰ ਅੰਦਰ ਸੁਖੀ ਹੋ ਜਾਂਦੇ ਨੇ। ਜਾਂ ਸੰਗਤ ਜੀ ਇੱਕ ਹੋਰ ਸਮਝੀਏ ਆਪਾਂ, ਭਾਖਿਆ ਭਾਉ ਅਪਾਰ, ਜਿਸ ਨੂੰ ਭਾਖਣ ਦੇ ਨਾਲ, ਜਿਸ ਦੇ ਸੱਚੇ ਨਾਮ ਦਾ ਚਿੰਤਨ ਕਰਨ ਦੇ ਨਾਲ, ਜੋ ਸੱਚਾ ਪਰਮੇਸ਼ਰ ਹੈ ਉਹਨੂੰ ਯਾਦ ਕਰਨ ਦੇ ਨਾਲ ਹਿਰਦੇ ਅੰਦਰ ਪ੍ਰੇਮ ਦੀ ਪ੍ਰਾਪਤੀ ਹੋ ਜਾਂਦੀ। ਹੁਣ ਕਿਸੇ ਵੇਲੇ ਸਾਡੇ ਮਨ ਅੰਦਰ ਇਹ ਖਿਆਲ ਆਉਂਦੇ, ਆਪਾਂ ਕਹਿੰਦੇ ਵੀ ਆ ਕਿ ਭਾਈ ਆਹ ਜਿਹੜਾ ਬੰਦਾ ਹੈ ਨਾ, ਭਾਵੇਂ ਹੋਰ ਧਰਮ ਦੇ ਵਿੱਚ ਹੈ, ਪਰ ਸਿੱਖੀ ਦੇ ਨਾਲ ਇਹਦਾ ਬਹੁਤਾ ਪ੍ਰੇਮ ਹੈ। ਸਿੱਖੀ ਗੁਰੂ ਨਾਨਕ ਦੀ ਇਹਦੇ ਨਾਲ ਬਹੁਤਾ ਪ੍ਰੇਮ ਧਾਰਦਾ, ਗੁਰੂ ਦੇ ਪ੍ਰਤੀ ਬਹੁਤਾ ਪ੍ਰੇਮ ਹੈ।
ਪਰ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪੜ੍ਹਦੇ, ਉਹ ਤੇ ਕੁਝ ਹੋਰ ਸਾਨੂੰ ਗੱਲ ਕਹਿੰਦੇ ਨੇ। ਸਤਿਗੁਰਾਂ ਜੀ ਦੇ ਪਾਵਨ ਬੋਲ ਕੀ ਨੇ? ਕਿਉਂਕਿ ਜਿਹੜੀ ਪ੍ਰੇਮ ਦੀ ਗੱਲ ਆਪਾਂ ਕਰਦੇ ਹਾਂ, ਇੱਥੇ ਮਹਾਰਾਜ ਆਖਦੇ ਉਹ ਪ੍ਰੇਮ ਗੁਰੂ ਦੀ ਕਿਰਪਾ ਸਦਕਾ ਪ੍ਰਾਪਤ ਹੁੰਦਾ ਹੈ। ਪ੍ਰੇਮ ਸੰਗਤ ਜੀ ਕੋਈ ਗੁਣ ਨਹੀਂ ਕਿ ਜਿੱਥੋਂ ਮਰਜ਼ੀ ਜਾ ਕੇ ਸਿੱਖ ਲਿਆ। ਪ੍ਰੇਮ ਇੱਕ ਗੁਰੂ ਦੀ ਦਾਤ ਹੈ ਤੇ ਜਿੰਨਾ ਚਿਰ ਗੁਰੂ ਨਾ ਧਾਰਨ ਕੀਤਾ, ਹੋਰ ਕਿਤੇ ਭਟਕਦੇ ਰਹੇ ਤੇ ਉਹ ਦਾਤ ਕਿੱਥੋਂ ਪ੍ਰਾਪਤ ਹੋਵੇਗੀ? ਹੁਣ ਮੰਨ ਲਓ ਮੈਂ ਕਿਸੇ ਦੇ ਘਰ ਜਾਂਦਾ ਹਾਂ, ਕਿਸੇ ਦੇ ਘਰ ਚਲੇ ਗਿਆ, ਤੇ ਜਿਹਦੇ ਘਰ ਮੈਂ ਗਿਆ ਨਹੀਂ ਉਹਦੇ ਘਰ ਦੀ ਵਸਤੂ ਕਿੱਦਾਂ ਮੈਨੂੰ ਮਿਲੇ? ਜਿਹਦੇ ਘਰ ਜਾਵਾਂਗਾ ਉੱਧਰੋਂ ਹੀ ਪ੍ਰਾਪਤ ਹੋਵੇਗਾ ਜੋ ਕੁਝ, ਉਹੀ ਲਵਾਂਗਾ ਨਾ। ਜਿੱਧਰ ਅਜੇ ਮੈਂ ਗਿਆ ਹੀ ਨਹੀਂ, ਉੱਥੋਂ ਕਿੱਦਾਂ ਮੈਂ ਕੀ ਕੋਈ ਚੀਜ਼ ਲੈ ਲਵਾਂ? ਇਸੇ ਤਰ੍ਹਾਂ ਜਿਹੜਾ ਸਿੱਖੀ ਦੇ ਰਸਤੇ ਤੇ ਤੁਰਿਆ ਨਹੀਂ ਤੇ ਗੁਰੂ ਦੇ ਪਾਸੋਂ ਉਹਨੂੰ ਦਾਤ ਪ੍ਰੇਮ ਵਾਲੀ ਕਿੱਥੋਂ ਪ੍ਰਾਪਤ ਹੋਵੇਗੀ? ਇਸ ਕਰਕੇ ਇਹ ਪ੍ਰੇਮ ਇੱਕ ਸੰਗਤ ਜੀ ਦਾਤ ਹੈ ਗੁਰੂ ਦੀ, ਗੁਣ ਕੋਈ ਨਹੀਂ ਕਿ ਕਿਤਿਓਂ ਜਾ ਕੇ ਸਿੱਖ ਲਈਏ। ਤੇ ਗੁਰੂ ਨਾਨਕ ਦੇਵ ਮਹਾਰਾਜ ਆਖਦੇ, ਜਿਨ੍ਹਾਂ ਨੇ ਸੱਚੇ ਪਰਮੇਸ਼ਰ ਦਾ ਚਿੰਤਨ ਕੀਤਾ ਹੈ, ਸੱਚੇ ਪਰਮੇਸ਼ਰ ਦੇ ਨਾਮ ਨੂੰ ਅਰਾਧਿਆ, ਭਾਖਿਆ ਭਾਉ ਅਪਾਰ, ਜਿਨ੍ਹਾਂ ਨੇ ਭਾਖਿਆ ਹੈ, ਉਚਾਰਨ ਕੀਤਾ ਹੈ, ਤੇ ਭਾਉ ਅਪਾਰ ਪਾਰਾਵਾਰ ਤੋਂ ਪਰੇ ਪਰਮੇਸ਼ਰ ਉਹਨਾਂ ਨੂੰ ਭਾਉ ਪ੍ਰੇਮ ਹਿਰਦੇ ਅੰਦਰ ਪ੍ਰਗਟ ਕਰ ਦਿੰਦਾ ਉਹਨਾਂ ਦੇ। ਇਹ ਮਹਾਰਾਜ ਜੀ ਨੇ ਚੌਥੀ ਪੌੜੀ ਦੀ ਪਹਿਲੀ ਜਿਹੜੀ ਪੰਕਤੀ ਸੀ ਉਹਦੇ ਅੰਦਰ ਉਹ ਸਿੱਧਾਂ ਨੂੰ ਜਵਾਬ ਦਿੱਤਾ। ਤੇ ਇਹ ਪਰਮੇਸ਼ਰ ਸੱਚਾ ਹੈ, ਪਰਮੇਸ਼ਰ ਦਾ ਨਾਮ ਸੱਚਾ ਹੈ। ਇਹਦਾ ਹਵਾਲਾ ਵੀ ਸਾਨੂੰ ਗੁਰੂ ਕੇ ਪਾਵਨ ਇਤਿਹਾਸ ਵਿੱਚੋਂ ਪ੍ਰਾਪਤ ਹੋ ਜਾਂਦਾ ਹੈ, ਕਿਉਂਕਿ ਜਿਹੜਾ ਤੇ ਸੱਚਾ ਗੁਰੂ ਹੈ ਉਹ ਕਲਿਆਣਕਾਰੀ ਹੁੰਦਾ ਹੈ, ਦੋਨਾਂ ਲੋਕਾਂ ਵਿੱਚ ਸਹਾਇਕ ਬਣਦਾ ਹੈ। ਏਥੈ ਓਥੈ ਰਖਵਾਲਾ ਮੇਰਾ ਸਤਿਗੁਰ ਦੀਨ ਦਿਆਲਾ। ਜਿਹੜਾ ਦੀਨਾਂ ਤੇ ਦਿਆਲਤਾ ਧਾਰਨ ਕਰਨ ਵਾਲਾ ਪਰਮੇਸ਼ਰ ਸੱਚਾ ਹੈ, ਉਹੀ ਦੋਨਾਂ ਥਾਵਾਂ ਤੇ ਸੰਗਤ ਜੀ ਸਿੱਖਾਂ ਦੀ ਰੱਖਿਆ ਕਰਦਾ ਹੈ। ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਜਿਨ੍ਹਾਂ ਦੇ ਜੀਵਨ ਵਿੱਚ ਇੱਕ ਅਨੋਖੀ ਘਟਨਾ ਆਉਂਦੀ ਹੈ। ਜਦੋਂ ਮਹਾਰਾਜ ਗੁਰਤਾ ਗੱਦੀ ਤੇ ਸੁਭਾਈਮਾਨ ਹੁੰਦੇ ਨੇ ਤੇ ਜਹਾਂਗੀਰ ਸਤਿਗੁਰਾਂ ਜੀ ਨੂੰ ਬੇਨਤੀਆਂ ਕਰਕੇ ਤੇ ਆਪਣੇ ਕੋਲ ਉੱਥੇ ਦਿੱਲੀ ਮੰਗਵਾਉਂਦਾ ਹੈ, ਬੁਲਾਉਂਦਾ ਹੈ। ਤੇ ਮਹਾਰਾਜ ਉਹਦੀ ਬੇਨਤੀ ਨੂੰ ਸੁਣਦਿਆਂ ਹੋਇਆਂ ਦਿੱਲੀ ਪਹੁੰਚਦੇ ਨੇ। ਕੁਝ ਸਮਾਂ ਉੱਥੇ ਹੀ ਬਤੀਤ ਕਰਦੇ ਤੇ ਉੱਥੇ ਸੰਗਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਸੱਚਾ ਪਾਤਸ਼ਾਹ ਆਖਦੀਆਂ ਨੇ। ਇਧਰ ਜਹਾਂਗੀਰ ਦੇ ਮਨ ਅੰਦਰ ਕਈ ਤਰ੍ਹਾਂ ਦੇ ਸਵਾਲ ਪੈਦਾ ਹੁੰਦੇ ਕਿ ਗੁਰੂ ਨਾਨਕ ਦੀ ਗੱਦੀ ਦੇ ਪਹਿਲੇ ਜਿਹੜੇ ਵਾਰਸ ਸਨ, ਉਹਨਾਂ ਦਾ ਕੁਝ ਲਿਬਾਸ ਹੋਰ ਸੀ, ਤੇ ਜੋ ਹੁਣ ਛੇਵੇਂ ਗੁਰਤਾ ਗੱਦੀ ਦੇ ਵਾਰਸ ਬਣੇ, ਇਹਨਾਂ ਨੇ ਬਾਹਰੀ ਲਿਬਾਸ ਕੁਝ ਹੋਰ ਬਦਲਿਆ ਹੈ। ਜਿਹੜੇ ਕੁਝ ਮਨ ਅੰਦਰ ਸਵਾਲ ਆਏ ਤੇ ਮਹਾਰਾਜ ਜੀ ਦੇ ਸਾਹਮਣੇ ਆਣ ਕੇ ਕਹਿਣ ਲੱਗਾ, ਕੁਝ ਵਲਵਲਿੰਗ ਜਿਹਾ ਪਾ ਕੇ ਕਹਿੰਦਾ, ਮਹਾਰਾਜ, ਤੁਹਾਡੀ ਨਿਗਾਹ ਦੇ ਵਿੱਚ ਹਿੰਦੂ ਉੱਤਮ ਨੇ ਜਾਂ ਮੁਸਲਮਾਨ ਉੱਤਮ ਨੇ? ਤੇ ਸਤਿਗੁਰਾਂ ਜੀ ਨੇ ਫਿਰ ਉਹਦੇ ਸਵਾਲ ਦਾ ਜਵਾਬ ਦਿੱਤਾ ਕਿ ਇੱਕੋ ਪਰਮੇਸ਼ਰ ਨੇ ਇਹ ਸਰੀਰਾਂ ਨੂੰ ਬਣਾਇਆ ਹੈ, ਕੋਈ ਭਿੰਨ ਭੇਦ ਨਹੀਂ ਇਹਨਾਂ ਦੇ ਅੰਦਰ। ਸਾਡੇ ਵਾਸਤੇ ਤੇ ਸਾਰਾ ਕੁਝ ਹੀ ਹੈ, ਅਸੀਂ ਤੇ ਇੱਕ ਪਰਮੇਸ਼ਰ ਨੂੰ ਅਰਾਧਦੇ ਹਾਂ, ਸਾਡੇ ਵਾਸਤੇ ਸਾਰਾ ਕੁਝ ਇੱਕੋ ਜਿਹਾ ਹੈ। ਇਹ ਗੱਲ ਸੁਣ ਕੇ ਸੰਗਤ ਜੀ ਕੁਝ ਉਹ ਨਿਰਉੱਤਰ ਹੋ ਗਿਆ, ਭਾਵ ਕਿ ਕੁਝ ਉਹਦੀ ਤਸੱਲੀ ਹੋਈ ਕਿ ਨਹੀਂ, ਬਾਹਰੀ ਕੁਝ ਲਿਬਾਸ ਹੀ ਬਦਲਿਆ, ਅੰਦਰ ਜਿਹੜਾ ਸਿਧਾਂਤ ਹੈ, ਜੋਤ ਓਹਾ ਜੁਗਤ ਸਾਏ, ਸਹਿ ਕਾਇਆ ਫੇਰ ਪਲਟੀਐ। ਜੁਗਤੀ ਵੀ ਉਹੀ ਹੈ, ਜੋਤ ਵੀ ਉਹੀ ਹੈ। ਹਾਂ, ਸਰੀਰ ਰੂਪੀ ਕਾਇਆ ਕੁਝ ਬਦਲ ਲਈ ਇਹਨਾਂ ਨੇ। ਇਹ ਜਹਾਂਗੀਰ ਦਾ ਕੁਝ ਮਨ ਸੰਗਤ ਜੀ ਠਰਮਿਆ ਗਿਆ। ਕੁਝ ਕੁ ਦਿਨਾਂ ਬਾਅਦ ਆਗਰੇ ਦੇ ਵਿੱਚ ਉਹਨੂੰ ਕੋਈ ਕੰਮ ਪੈ ਗਿਆ ਤੇ ਆਖਣ ਲੱਗਾ, ਮਹਾਰਾਜ, ਤੁਸੀਂ ਵੀ ਸਾਡੇ ਨਾਲ ਹੀ ਚੱਲੋ। ਸਤਿਗੁਰੂ ਜੀ ਉਹਦੇ ਨਾਲ ਸੰਗਤ ਜੀ ਆਗਰੇ ਆ ਗਏ। ਇੱਥੇ ਕੁਝ ਦਿਨ ਰਹੇ ਨੇ, ਫਿਰ ਸ਼ਿਕਾਰ ਖੇਡਣ ਵਾਸਤੇ ਜੰਗਲ ਵਿੱਚ ਜਾਂਦੇ। ਉੱਥੇ ਕੁਝ ਗਰਮੀ ਦੀ ਰੁੱਤ ਹੋਣੇ ਕਰਕੇ ਸਰੀਰ ਨੂੰ ਥਕਾਵਟ ਹੋ ਗਈ। ਜਹਾਂਗੀਰ ਨੇ ਵੀ ਇੱਕ ਪਾਸੇ ਸੰਗਤ ਜੀ ਉਧਰ ਆਪਣੇ ਤੰਬੂ ਕਨਾਤ ਲਾ ਲਏ। ਇੱਧਰ ਕੁਝ ਕੁ ਦੂਰੀ ਤੇ ਸਿੱਖਾਂ ਨੇ ਮਹਾਰਾਜ ਜੀ ਵਾਸਤੇ ਕੁਝ ਤੰਬੂ ਕਨਾਤ ਤਾਣੇ, ਚੰਗਾ ਟਿਕਾਣਾ ਦੇਖ ਕੇ, ਸਾਫ਼ ਸੁਥਰਾ ਦੇਖ ਕੇ, ਤੇ ਉੱਥੇ ਸਤਿਗੁਰਾਂ ਜੀ ਦੇ ਬਿਰਾਜਣ ਵਾਸਤੇ, ਆਰਾਮ ਵਾਸਤੇ ਕੁਝ ਵਿਛਾਈਆਂ ਆਦਿ ਕਰ ਦਿੱਤੀਆਂ। ਤੇ ਉੱਥੇ ਹੀ ਸੰਗਤ ਜੀ ਮਹਾਰਾਜ ਸਤਿਗੁਰਾਂ ਜੀ ਨੇ ਇਹ ਅਕਬਰ ਦਾ ਜਿਹੜਾ ਭਾਈ ਸੀ ਕਾਸਮ ਬੇਗ, ਜਿੱਥੇ ਸ਼ੇਰ ਦੀ ਜੂਨੀ ਵਿੱਚ ਪਿਆ ਸੀ, ਉੱਥੇ ਮਹਾਰਾਜ ਜੀ ਨੇ ਉਹਦਾ ਵੀ ਉਧਾਰ ਕੀਤਾ। ਤੇ ਜਦੋਂ ਮਹਾਰਾਜ ਉੱਥੇ ਬਿਰਾਜੇ, ਇੱਕ ਪਾਸੇ ਜਹਾਂਗੀਰ, ਇੱਕ ਪਾਸੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਬਿਰਾਜੇ ਹੋਏ ਨੇ। ਉਥੋਂ ਦਾ ਹੀ ਇੱਕ ਘਾਈ ਸੀ, ਜਿਹਨੂੰ ਪਤਾ ਚੱਲਿਆ ਕਿ ਇੱਥੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਪਹੁੰਚੇ ਨੇ ਤੇ ਸਾਡੀ ਕਲਿਆਣ ਹੋਵੇਗੀ। ਉਹਨੇ ਮਨ ਅੰਦਰ ਸੰਗਤ ਜੀ ਬੜਾ ਸੋਹਣਾ ਇੱਕ ਸਵਾਲ ਲਿਆਂਦਾ। ਹੁਣ ਆਪਾਂ ਸੰਸਾਰ ਅੰਦਰ ਵਿਚਰਦੇ ਹਾਂ, ਇਹ ਸਵਾਲ ਤੋਂ ਸੰਗਤ ਜੀ ਪਾਸੇ ਹੋ ਗਏ। ਜਿਹੜਾ ਸਵਾਲ ਉਹ ਘਾਈ ਨੇ ਕੀਤਾ ਸੀ, ਅਸੀਂ ਉਹ ਤੇ ਮੰਗਣਾ ਨਹੀਂ ਚਾਹੁੰਦੇ, ਉਹ ਗੁਰੂ ਦੇ ਪਾਸੋਂ ਲੈਣਾ ਨਹੀਂ ਚਾਹੁੰਦੇ। ਸੰਸਾਰੀ ਜਿਹੜੀਆਂ ਕੁਝ ਵਸਤੂਆਂ ਨੇ, ਉਹਨਾਂ ਨੂੰ ਆਪਾਂ ਦੌੜ ਕੇ ਫੜਨ ਦਾ ਯਤਨ ਕਰਦੇ ਹਾਂ।
ਤੇ ਜਦੋਂ ਫਿਰ ਉਹ ਘਾਈ ਨੇ ਸੰਗਤ ਜੀ ਕੁਝ ਘਾਹ ਵੱਢਿਆ, ਵੇਚਿਆ ਜਾ ਕੇ ਮੰਡੀ ਵਿੱਚ, ਕੁਝ ਇੱਕ ਟਕਾ ਸੰਗਤ ਜੀ ਉਹਨੂੰ ਪੈਸਾ ਮਿਲਿਆ, ਉੱਥੋਂ ਟਕਾ ਮਿਲ ਦੇ ਦਿੱਤਾ ਕਿਸੇ ਨੇ ਘਾਹ ਦੀ ਪੰਡ ਦਾ। ਪੁੱਛਦਾ ਪੁਛਾਉਂਦਾ ਜਿਹੜੇ ਅਕਬਰ ਦੇ ਕੁਝ ਵਾਹਿਗੁਰੂ ਜਹਾਂਗੀਰ ਦੇ ਸੰਗਤ ਜੀ ਸਿਪਾਹੀ ਸਨ, ਉਹਨਾਂ ਨੂੰ ਪੁੱਛਿਆ ਕਿ ਸੱਚੇ ਪਾਤਸ਼ਾਹ ਨੂੰ ਮੈਂ ਮਿਲਣਾ ਚਾਹੁੰਦਾ ਹਾਂ, ਕਿਉਂਕਿ ਪਹਿਲਾਂ ਅਜੇ ਮਹਾਰਾਜ ਜੀ ਦੇ ਕਦੀ ਉਹਨੂੰ ਦਰਸ਼ਨ ਨਹੀਂ ਸੀ ਹੋਏ। ਤੇ ਆਖਣ ਲੱਗਾ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ। ਤੇ ਉਹ ਜਹਾਂਗੀਰ ਦੇ ਕੁਝ ਸਿਪਾਹੀਆਂ ਨੇ ਸੋਚਿਆ ਕਿ ਬਾਦਸ਼ਾਹ ਦੀ ਗੱਲ ਕਰਦੇ ਹੋਣਗੇ। ਲਿਆ ਕੇ ਸੰਗਤ ਜੀ ਬਾਦਸ਼ਾਹ ਦੇ ਸਾਹਮਣੇ ਸਿੱਖ ਨੂੰ ਖਿਲਾਰ ਦਿੱਤਾ। ਜਿਹੜਾ ਘਾਹ ਵੇਚ ਕੇ ਟਕਾ ਲਿਆਂਦਾ ਸੀ, ਉਹ ਟਕਾ ਜਹਾਂਗੀਰ ਦੇ ਪੈਰਾਂ ਵਿੱਚ ਧਰ ਕੇ ਤੇ ਨਮਸਕਾਰ ਕੀਤੀ ਤੇ ਆਖਣ ਲੱਗਾ, ਮੈਂ ਤੁਹਾਡੇ ਕੋਲੋਂ ਕੁਝ ਮੰਗ ਕਰਦਾ ਹਾਂ। ਤੇ ਜਹਾਂਗੀਰ ਕਹਿਣ ਲੱਗਾ, ਦੱਸੋ ਕਿਹੜੀ ਵਸਤੂ ਚਾਹੀਦੀ ਹੈ? ਕਹਿੰਦੇ, ਪਰਲੋਕ ਦਾ ਸੁੱਖ ਮੈਨੂੰ ਚਾਹੀਦਾ ਹੈ, ਜਮ ਮੇਰੇ ਨੇੜੇ ਨਾ ਆਉਣ। ਜਹਾਂਗੀਰ ਸੋਚਾਂ ਵਿੱਚ ਪੈ ਗਿਆ ਕਿ ਮੈਨੂੰ ਤੇ ਆਪਣੀ ਮੌਤ ਦਾ ਕੋਈ ਪਤਾ ਨਹੀਂ, ਇਹਦਾ ਕਿੱਦਾਂ ਭਲਾ ਕਰਾਂਗਾ। ਆਖਣ ਲੱਗਾ, ਦੇਖ ਭਗਤਾ, ਜੇ ਕੁਝ ਤੂੰ ਚਾਹੁੰਦਾ ਹੈ ਤੈਨੂੰ ਚੰਗੇ ਪਦਾਰਥ ਦੇਵਾਂ, ਉਹ ਮੰਗ। ਹੀਰੇ ਜਵਾਹਰਾਤ ਚਾਹੀਦੇ ਨੇ, ਉਹ ਤੈਨੂੰ ਦੇਣਾ ਹਾਂ। ਹਾਂ, ਜੇ ਤੈਨੂੰ ਅਹਿਲਕਾਰੀ ਚਾਹੀਦੀ ਹੈ, ਕੁਝ ਨਵਾਬੀ ਚਾਹੀਦੀ ਹੈ, ਮੈਂ ਤੈਨੂੰ ਉਹ ਵੀ ਦੇ ਸਕਦਾ, ਪਰ ਆਹ ਜਿਹੜੀ ਮੁਕਤੀ ਦੀ ਗੱਲ ਕਰਦਾ ਇਹ ਮੇਰੇ ਪਾਸੋਂ ਨਹੀਂ। ਇੰਨੀ ਗੱਲ ਸੁਣਦਿਆਂ ਸੰਗਤ ਜੀ ਇਹ ਵੀ ਨਾਲ ਹੀ ਗੱਲ ਕਹਿ ਦਿੱਤੀ ਕਿ ਜੇ ਮੁਕਤੀ ਚਾਹੁੰਦਾ ਹੈ ਤੇ ਇੱਥੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸਿੱਖਾਂ ਦੇ ਛੇਵੇਂ ਗੁਰੂ ਜਿਹੜੇ ਇੱਥੇ ਆਣ ਕੇ ਬਿਰਾਜੇ ਨੇ, ਉਹਨਾਂ ਦੇ ਕੋਲ ਚਲਿਆ ਗਿਆ। ਉਸੇ ਸਮੇਂ ਸੰਗਤ ਜੀ ਰੱਖਿਆ ਹੋਇਆ ਟਕਾ ਫੇਰ ਵਾਪਸ ਚੱਕ ਲਿਆ ਤੇ ਇਧਰ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਜੀ ਦੇ ਕੋਲ ਆ ਗਿਆ। ਇਧਰ ਆਣ ਕੇ ਗੁਰੂ ਕੇ ਚਰਨਾਂ ਤੇ ਨਤਮਸਤਕ ਹੋਇਆ ਤੇ ਮਹਾਰਾਜ ਕਹਿੰਦੇ, ਭਾਈ ਸਿੱਖਾ, ਕਿਉਂਕਿ ਗੁਰੂ ਤੇ ਸੰਗਤ ਜੀ ਸਾਡੇ ਮਸਤਕ ਪੜ੍ਹਦਾ ਹੈ ਨਾ, ਇਹ ਥੋੜ੍ਹਾ ਹੈ ਕਿ ਬਾਹਰ ਕਿਤੇ ਕੋਈ ਫਰੇਬ ਕੀਤਾ ਤੇ ਗੁਰੂ ਕੀ ਹਜ਼ੂਰੀ ਅੰਦਰ ਆਣ ਕੇ ਬੜਾ ਅਸੀਂ ਨਿਰਮਾਨਤਾ ਦਰਸਾਈ ਕਿ ਸਾਡੇ ਵਰਗਾ ਤੇ ਕੋਈ ਨਿਮਰਧਾਰੀ ਕੋਈ ਨਹੀਂ। ਬਾਹਰ ਅਸੀਂ ਐਸਾ ਕੂੜ ਕਬਾੜ ਬੋਲਦੇ ਹਾਂ ਕਿ ਸੰਗਤ ਜੀ ਰਹਿ ਰੱਬ ਦਾ ਨਾਂ, ਤੇ ਜਦੋਂ ਗੁਰੂ ਕੀ ਹਜ਼ੂਰੀ ਅੰਦਰ ਆ ਜਾਈਏ, ਕੀ ਸੰਗਤ ਜੀ ਗੁਰੂ ਜਾਣਦਾ ਨਹੀਂ ਇਹਨਾਂ ਗੱਲਾਂ ਨੂੰ? ਸਾਨੂੰ ਇਹ ਸਮਝਣਾ ਪੈਣਾ ਹੈ। ਪਰ ਜਦੋਂ ਸਿੱਖ ਆਇਆ, ਜਿੱਦਾਂ ਦੀ ਬਾਹਰ ਭਾਵਨਾ ਸੀ ਉੱਦਾਂ ਦੀ ਸੰਗਤ ਜੀ ਉਹਦੀ ਗੁਰੂ ਕੀ ਹਜ਼ੂਰੀ ਅੰਦਰ ਆਣ ਕੇ ਬਣੀ।
ਮਹਾਰਾਜ ਜੀ ਨੇ ਚਿਹਰਾ ਮੋਹਰਾ ਪੜ੍ਹਿਆ ਹੈ, ਖੁਸ਼ ਹੋ ਗਏ ਸਿੱਖ ਨੂੰ ਦੇਖ ਕੇ। ਮਹਾਰਾਜ ਕਹਿੰਦੇ, ਭਾਈ ਸਿੱਖਾ, ਟਕੇ ਦੇ ਬਦਲੇ ਕੀ ਚਾਹੁੰਦਾ ਹੈ? ਕਿਉਂਕਿ ਗੁਰੂ ਤੇ ਜਾਣਦਾ ਹੈ ਨਾ, ਅੰਤਰਜਾਮੀ ਹੈ। ਮਹਾਰਾਜ ਕਹਿੰਦੇ, ਟਕੇ ਬਦਲੇ ਕੀ ਚਾਹੁੰਦਾ ਹੈ? ਉਹੀ ਮੀਰੀ ਪੀਰੀ ਦੇ ਮਾਲਕ ਜਿਨ੍ਹਾਂ ਨੇ ਸੰਗਤ ਜੀ ਭਾਈ ਪੱਲੇ ਨੂੰ ਕੌਡੀਆਂ ਦੇ ਬਦਲੇ ਪਿੰਡ ਦੀ ਨਵਾਬੀ ਚੌਧਰਤਾ ਬਖਸ਼ਿਸ਼ ਕਰ ਦਿੱਤੀ। ਹੁਣ ਇੱਥੇ ਵੀ ਦਿਆਲਤਾ ਦੇ ਵਿੱਚ ਆ ਗਏ। ਸਿੱਖ ਦੀ ਮਨ ਦੀ ਭਾਵਨਾ ਜੈਸੀ ਹੁੰਦੀ ਹੈ, ਉੱਦਾਂ ਦਾ ਸੰਗਤ ਜੀ ਉਹਨੂੰ ਫਲ ਲੱਗਦਾ ਹੈ। ਜੇ ਗੁਰੂ ਕੀ ਹਜ਼ੂਰੀ ਅੰਦਰ ਆਣ ਕੇ ਵੀ ਭਾਵਨਾ ਖੋਟੀ ਹੈ ਤੇ ਉਹਨੂੰ ਫਲ ਵੀ ਉੱਦਾਂ ਦਾ ਲੱਗਦਾ। ਗੁਰੂ ਕਿਸੇ ਦੀ ਭਾਵਨਾ ਨੂੰ ਸੰਗਤ ਜੀ ਠੇਸ ਨਹੀਂ ਪਹੁੰਚਾਉਂਦਾ, ਜਿੱਦਾਂ ਦਾ ਕੁਝ ਲੈ ਕੇ ਆਉਂਦਾ ਭਾਂਡਾ, ਉੱਦਾਂ ਦੀ ਵਸਤੂ ਪਵਾ ਲੈਂਦਾ ਹੈ। ਪਰ ਜਦੋਂ ਇੱਥੇ ਹੁਣ ਉਹ ਸਿੱਖ ਆਇਆ ਗੁਰੂ ਕੇ ਚਰਨਾਂ ਤੇ ਨਤਮਸਤਕ ਹੋਇਆ ਤੇ ਮਹਾਰਾਜ ਕਹਿੰਦੇ, ਇਹ ਟਕੇ ਬਦਲੇ ਭਾਈ ਚਾਹੁੰਦਾ ਕੀ ਹੈ? ਆਖਣ ਲੱਗਾ, ਮਹਾਰਾਜ ਆਪ ਜੀ ਦੇ ਪਾਸੋਂ ਮੁਕਤੀ ਚਾਹੁੰਦਾ ਹਾਂ। ਸੰਸਾਰ ਦੇ ਜਿਹੜੇ ਝੂਠੇ ਪਦਾਰਥ ਨੇ ਇਹਨਾਂ ਅੰਦਰ ਮੈਂ ਨਾਮ ਵਰਜਾਂ, ਪਰਲੋਕ ਦੇ ਸੁੱਖ ਚਾਹੁੰਦਾ ਤੁਹਾਡੇ ਪਾਸੋਂ। ਤੇ ਉਸ ਸਮੇਂ ਸੰਗਤ ਜੀ ਇਤਿਹਾਸ ਗਵਾਹ ਹੈ ਕਿ ਮਹਾਰਾਜ ਕੁਝ ਮੁਸਕਰਾਏ, ਕਿਉਂਕਿ ਜਦੋਂ ਗੁਰੂ ਦਿਆਲੂ ਹੋਵੇ ਫਿਰ ਜਮ ਦੂਰ ਦੌੜ ਜਾਂਦੇ ਨੇ। ਤੇ ਮਹਾਰਾਜ ਕਹਿਣ ਲੱਗੇ, ਭਾਈ ਸਿੱਖਾ, ਜੋ ਤੇਰੀ ਇੱਛਾ ਹੈ ਉਹਨੂੰ ਭਾਗ ਲੱਗਣਗੇ। ਜੋ ਤੂੰ ਇੱਛਾ ਲੈ ਕੇ ਸਾਡੇ ਕੋਲ ਆਇਆ ਹੈ ਨਾ, ਜਾਂ ਸਾਡੇ ਬਚਨ ਨੇ ਗੁਰੂ ਨਾਨਕ ਦੇ ਦਰ ਘਰ ਦੇ ਇਹ ਤੈਨੂੰ ਬਚਨ ਹੋ ਗਏ ਕਿ ਮੌਤ ਤੇਰੇ ਲਾਗੇ ਨਹੀਂ ਭਟਕੇਗੀ, ਜਦੋਂ ਆਖੇਂਗਾ ਉਦੋਂ ਜਾਵੇਂਗਾ ਸੰਸਾਰ ਤੋਂ, ਜਮ ਤੇਰੇ ਨੇੜੇ ਨਹੀਂ ਆਉਣਗੇ। ਜਾਂ ਤੈਨੂੰ ਪਰਲੋਕ ਦਾ ਸੁੱਖ ਦੇ ਦਿੱਤਾ, ਇੱਥੇ ਦਾ ਵੀ ਸੁੱਖ ਤੇ ਪਰਲੋਕ ਦਾ ਸੁੱਖ, ਪਰ ਇੱਕ ਗੱਲ ਸਾਡੀ ਮੰਨਣੀ ਪਵੇਗੀ। ਕਹਿਣ ਲੱਗਾ, ਹਾਂ ਮਹਾਰਾਜ ਦੱਸੋ। ਇਹ ਵਡਮੁੱਲੀ ਸੰਗਤ ਦੀ ਵਸਤੂ ਜੋ ਮਹਾਰਾਜ ਜੀ ਨੇ ਸਾਨੂੰ ਦਿੱਤੀ, ਇਹ ਇਤਿਹਾਸ ਸਾਨੂੰ ਸਮਝਾਉਣ ਦਾ ਯਤਨ ਕਰਦਾ ਹੈ। ਜਿੱਥੇ ਉਹ ਸਿੱਖ ਨੇ ਆਪਣੀ ਕਲਿਆਣ ਕਰਵਾਈ, ਉੱਥੇ ਆਪਾਂ ਵੀ ਕਰਵਾ ਸਕਦੇ। ਆਪਾਂ ਵੀ ਗੁਰੂ ਕੇ ਸਿੱਖ ਹਾਂ ਨਾ। ਕਿੱਦਾਂ ਕਰਵਾਉਣੀ ਆ ਆਪਣੀ ਕਲਿਆਣ? ਮਹਾਰਾਜ ਆਖਣ ਲੱਗੇ, ਭਾਈ ਸਿੱਖਾ, ਸਾਡੇ ਬਚਨ ਮੰਨਣੇ ਪੈਣਗੇ। ਹਾਂ ਮਹਾਰਾਜ ਦੱਸੋ। ਸਤਿਗੁਰੂ ਜੀ ਆਖਣ ਲੱਗੇ, ਧਰਮ ਦੀ ਕਿਰਤ ਕਰਨੀ ਹੈ ਤੇ ਨਾਮ ਜਪਣਾ ਹੈ ਤੇ ਕਿਸੇ ਨੂੰ ਖਵਾ ਕੇ ਤੇ ਫਿਰ ਖਾਣਾ ਹੈ। ਇਹ ਤਿੰਨ ਚੀਜ਼ਾਂ ਪੱਲੇ ਬੰਨ੍ਹੇਗਾ ਤੇ ਜਮ ਤੇਰੇ ਨੇੜੇ ਨਹੀਂ ਆਉਣਗੇ। ਇਹ ਬਚਨ ਮਹਾਰਾਜ ਜੀ ਨੇ ਕਹੇ ਤੇ ਸਿੱਖ ਨੇ ਸੱਤ ਬਚਨ ਕਹਿ ਕੇ ਉਹਨਾਂ ਤੇ ਅਮਲ ਵੀ ਕੀਤਾ ਤੇ ਸੰਸਾਰ ਅੰਦਰੋਂ ਆਪਣਾ ਪਾਰ ਉਤਾਰਾ ਕਰ ਲਿਆ। ਹੁਣ ਆਪਾਂ ਚਾਹੁੰਦੇ ਸਾਰੇ ਹਾਂ ਮੁਕਤੀ, ਸਾਰੇ ਪਦਾਰਥ ਸਾਨੂੰ ਪ੍ਰਾਪਤ ਹੋ ਜਾਣ, ਪਰ ਗੁਰੂ ਕੇ ਬਚਨ ਜਿਹੜੇ ਉਹ ਮੰਨ ਕੇ ਰਾਜੀ ਨਹੀਂ।
ਹੁਣ ਝਾਤੀ ਮਾਰੀਏ ਜੀਵਨ ਅੰਦਰ ਸੰਗਤ ਜੀ, ਇਹ ਧਰਮ ਦੀ ਕਿਰਤ ਹੈ ਸਾਡੇ ਕੋਲ ਕਿ ਆਪਾਂ ਕਿਸੇ ਦਾ ਰੁਪਈਆ ਦੱਬਦੇ ਤੇ ਨਹੀਂ, ਕਿ ਕਿਸੇ ਦਾ ਨੁਕਸਾਨ ਤੇ ਨਹੀਂ ਆਪਾਂ ਕਰ ਰਹੇ। ਧਰਮ ਦੀ ਕਿਰਤ ਹੈ ਸਾਡੇ ਕੋਲ, ਅਸੀਂ ਦਸਵਾਂ ਦਸਵੰਧ ਕੱਢ ਕੇ ਗੁਰੂ ਵਾਸਤੇ ਗੁਰੂ ਕੇ ਲੇਖੇ ਲਾਉਂਦੇ ਆ ਜਾਂ ਨਹੀਂ ਲਾਉਂਦੇ? ਇਹ ਗੱਲਾਂ ਸਾਨੂੰ ਸਮਝਣੀਆਂ ਪੈਣਗੀਆਂ। ਤੇ ਚਾਹੁੰਦੇ ਕੀ ਆ, ਕਰਨਾ ਵੀ ਕੁਝ ਨਹੀਂ ਤੇ ਗੁਰੂ ਪਾਸੋਂ ਸਾਰਾ ਕੁਝ ਮਿਲੇ ਵੀ। ਜਦੋਂ ਪਹਿਲੀਆਂ ਇੰਨੀਆਂ ਦਾਤਾਂ ਲਈਆਂ, ਉਹਨਾਂ ਦੇ ਪਰਥਾਏ ਗੁਰੂ ਨੂੰ ਕੁਝ ਦਿੱਤਾ ਨਾ। ਸੁਖਮਨੀ ਸਾਹਿਬ ਅੰਦਰ ਮਹਾਰਾਜ ਬਚਨ ਕਰਦੇ, ਦੇਨ ਹਾਰ ਪ੍ਰਭ ਛੋੜ ਕੇ ਲਾਗਹਿ ਆਨ ਸਵਾਏ, ਨਾਨਕ ਕਹੂ ਨ ਸੀਝਈ ਬਿਨ ਨਾਵੈ ਪਤ ਜਾਏ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸੰਸਾਰ ਅੰਦਰੋਂ ਜੀਵ ਨੇ ਬੇਇੱਜ਼ਤ ਹੋ ਕੇ ਜਾਣਾ ਹੈ, ਪਰਲੋਕ ਵਿੱਚ ਵੀ ਬੇਇੱਜ਼ਤ ਹੋਵੇਗਾ। ਤੇ ਜਿਸ ਪਰਮੇਸ਼ਰ ਨੇ ਸਾਨੂੰ ਦਾਤਾਂ ਦਿੱਤੀਆਂ ਉਹਨੂੰ ਭੁਲਾ ਦਿੱਤਾ। ਤੇ ਅੱਗੇ ਅਸ਼ਟਪਦੀ ਅੰਦਰ ਸ਼ਬਦ ਆਰੰਭ ਹੁੰਦਾ ਹੈ ਇਹ ਕਿ ਮਹਾਰਾਜ ਆਖਦੇ ਕਿ 10 ਬਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। ਜੇ ਉਦਾਹਰਨ ਦੇ ਵਜੋਂ ਆਪਾਂ ਸਮਝੀਏ, ਕੋਈ ਸੰਗਤ ਜੀ ਸ਼ਾਹੂਕਾਰ ਸੀ, ਉਹਦਾ ਨੌਕਰ ਲੰਮੇ ਸਮੇਂ ਤੋਂ ਉਹਦੇ ਕਾਰ ਵਿਹਾਰ ਨੂੰ ਚਲਾਉਂਦਾ। ਉਹਨੇ ਸੋਚਿਆ ਕਿ ਲੰਮੇ ਸਮੇਂ ਤੋਂ ਇਹ ਮੇਰੇ ਕਾਰ ਵਿਹਾਰ ਨੂੰ ਚਲਾਉਂਦਾ ਹੈ, ਚਲੋ ਇਹਦਾ ਕੋਈ ਕਾਰਜ ਹੀ ਸਵਾਰ ਦਈਏ। ਉਹਨੇ 10 ਕੁ ਥੈਲੀਆਂ ਸੰਗਤ ਜੀ ਕੁਝ ਮੋਹਰਾਂ ਦੀਆਂ ਉਹਨੂੰ ਦੇ ਦਿੱਤੀਆਂ ਕਿ ਲੈ ਭਾਈ, ਹੁਣ ਤੂੰ ਆਪਣਾ ਕਾਰੋਬਾਰ ਸ਼ੁਰੂ ਕਰ ਤੇ ਸੁੱਖ ਦੀ ਰੋਟੀ ਖਾ। ਬੜਾ ਖੁਸ਼ ਹੋਇਆ ਨੌਕਰ। ਇੱਕ ਥੈਲੀ ਉਹ ਹੋਰ ਦੇ ਦਿੱਤੀ ਕਿ ਆਹ ਸਾਂਭ ਕੇ ਰੱਖੀਂ, ਜਦੋਂ ਮੈਨੂੰ ਲੋੜ ਹੋਵੇਗੀ ਨਾ, ਮੈਂ ਉਦੋਂ ਤੇਰੇ ਪਾਸੋਂ ਲੈ ਲਵਾਂਗਾ। ਕਿਉਂਕਿ ਭਰੋਸਾ ਵੀ ਸੀ ਕਿ ਲੰਮੇ ਸਮੇਂ ਤੋਂ ਕੰਮ ਕਰਦਾ, ਇਤਬਾਰ ਬਣ ਹੀ ਜਾਂਦਾ ਹੈ। ਤੇ ਜਦੋਂ ਫਿਰ ਉਹ 10 ਥੈਲੀਆਂ ਪਹਿਲਾਂ ਦਿੱਤੀਆਂ, ਉਹਨੇ ਆਪਣਾ ਸੋਹਣਾ ਸੰਗਤ ਜੀ ਕਾਰੋਬਾਰ ਚਲਾਇਆ। ਇੱਕ ਥੈਲੀ ਦੀ ਲੋੜ ਪੈ ਗਈ ਤੇ ਉਹ ਜਿਹੜਾ ਚੌਧਰੀ ਨਵਾਬ ਚਲਿਆ ਗਿਆ। ਆਖਣ ਲੱਗਾ, ਭਾਈ ਸਿੱਖਾ, ਲਿਆ ਜਿਹੜੀ ਥੈਲੀ ਤੈਨੂੰ ਫੜਾਈ ਹੋਈ ਸੀ ਨਾ, ਇਹ ਵਾਪਸ ਮੋੜ ਦੇ। ਤੇ ਉਹ ਜਿਹੜਾ ਨੌਕਰ ਸੀ ਕਹਿਣ ਲੱਗਾ, ਦੇਖੋ ਮੈਂ ਕੁਝ ਸਮੇਂ ਤੱਕ ਤੁਹਾਨੂੰ ਦੇਵਾਂਗਾ। ਕਹਿੰਦਾ ਠੀਕ ਹੈ, ਵਾਪਸ ਪਰਤ ਗਿਆ। ਜਿਹੜਾ ਸਮਾਂ ਕਿਹਾ ਸੀ ਉਹ ਸਮੇਂ ਆਣ ਕੇ ਫਿਰ ਆਵਾਜ਼ ਦਿੱਤੀ, ਭਾਈ ਸਿੱਖਾ ਲਿਆ ਥੈਲੀ। ਕਹਿੰਦਾ ਮੇਰੇ ਪਾਸੋਂ ਅਜੇ ਇੰਤਜ਼ਾਮ ਹੋਇਆ ਨਹੀਂ, ਮੈਂ ਦੇਵਾਂਗਾ ਥੋੜ੍ਹੇ ਚਿਰ ਬਾਅਦ। ਸਮਾਂ ਲੰਘਿਆ, ਤੀਸਰੀ ਵਾਰ ਫਿਰ ਜਾ ਕੇ ਦਰਵਾਜ਼ਾ ਖੜਖੜਾਇਆ ਤੇ ਕਹਿ ਦਿੱਤਾ ਕਿ ਮੇਰੇ ਕੋਲੋਂ ਬਣਦੇ ਨਹੀਂ ਅਜੇ, ਹੋਏ ਤੇ ਦੇ ਦੇਵਾਂਗਾ। ਭਾਵ ਕਿ ਹੁਣ ਕੰਮ ਜਿਹੜਾ ਕੁਝ ਵਿਗੜ ਗਿਆ, ਦੇਣੇ ਨਹੀਂ। ਹੁਣ ਜਿਹੜਾ ਸ਼ਾਹੂਕਾਰ ਸੀ ਹੁਣ ਸੋਚਦਾ ਹੈ ਕਿ ਮੈਂ ਸਾਰਾ ਕੁਝ ਦਿੱਤਾ ਤੇ ਮੇਰੀ ਇੱਕ ਥੈਲੀ ਵੀ ਮਾਰ ਕੇ ਬਹਿ ਗਿਆ ਇਹ। ਹੁਣ ਆਪਾਂ ਸੰਗਤ ਜੀ ਫਿਰ ਆਪਣੇ ਤੇ ਝਾਤੀ ਮਾਰਨੀ ਇਹ ਗੱਲਾਂ ਦੀ।
ਗੁਰ ਪਰਮੇਸ਼ਰ ਇੱਕ ਸ਼ਾਹੂਕਾਰ ਦੀ ਨਿਆਈਂ, ਜਿਹਨੇ ਸਾਨੂੰ ਇਹ 10 ਇੰਦਰੇ ਦਿੱਤੇ ਹੋਏ ਨੇ, ਥੈਲੀਆਂ ਸਮਝ ਲਓ, ਗਿਆਨ ਇੰਦਰੇ 5, 5 ਕਰਮ ਇੰਦਰੇ। ਤੇ ਸਾਡੇ ਪਾਸੋਂ ਹੁਣ ਮਨ ਰੂਪੀ ਜਿਹੜੀ ਇੱਕ ਥੈਲੀ ਪਰਮੇਸ਼ਰ ਗੁਰੂ ਮੰਗਦਾ ਹੈ ਨਾ, ਕਿਉਂਕਿ ਇਸ ਮਾਰੇ ਬਿਨ ਭਗਤ ਨਾ ਹੋਈ, ਗੁਰਬਾਣੀ ਪਾਵਨ ਬੋਲ ਆਖਦੀ ਹੈ ਕਿ ਜਿੰਨਾ ਚਿਰ ਮਨ ਮਾਰਿਆ ਨਹੀਂ ਜਾਂਦਾ, ਮਨ ਕਿੱਥੇ ਮਾਰਿਆ ਜਾਂਦਾ ਹੈ? ਗੁਰੂ ਦੀ ਕਿਰਪਾ ਨਾਲ ਗੁਰੂ ਨੂੰ ਅਰਪਣ ਕੀਤਿਆਂ। ਹੁਣ ਜਦੋਂ ਗੁਰੂ ਨੇ ਸੰਗਤ ਜੀ ਸਾਡੇ ਪਾਸੋਂ ਦਸਵੰਧ ਮੰਗਿਆ, ਜੇ ਬਾਹਰੀ ਕੁਝ ਸਮਝੀਏ, ਸਾਨੂੰ ਇੰਨੇ ਖਜ਼ਾਨੇ ਦਿੱਤੇ, ਉਹਦੇ ਵਿੱਚੋਂ ਦਸਵਾਂ ਹਿੱਸਾ ਮੰਗਿਆ ਹੈ ਨਾ ਇੱਕ, ਕਿ ਇੰਨਾ ਤੁਸਾਂ ਇਹ ਦਸਵੰਧ ਕੱਢਣਾ ਹੈ। ਆਪਾਂ ਕਹੀਏ ਕਿ ਚਲੋ ਕੱਢਾਂਗੇ, ਥੋੜ੍ਹੇ ਸਮੇਂ ਬਾਅਦ ਦੇਵਾਂਗੇ, ਸਮਾਂ ਲੰਘ ਗਿਆ, ਚਲੋ ਥੋੜ੍ਹਾ ਸਮਾਂ ਹੋਰ ਮੇਰੇ ਕੋਲ ਅਜੇ ਗੱਲ ਬਣੀ ਨਹੀਂ, ਦੇਵਾਂਗਾ ਤੁਹਾਨੂੰ ਮੈਂ। ਹੋਰ ਲੰਘ ਗਿਆ ਸਮਾਂ ਤੇ ਸਾਫ਼ ਹੀ ਚਿੱਟੇ ਹੀ ਮੁੱਕਰ ਗਏ। ਤੇ ਮਰੇ ਮੁੱਕਰੇ ਦਾ ਸੰਗਤ ਜੀ ਕੀ ਇਤਬਾਰ ਹੈ? ਇਹ ਆਮ ਹੀ ਆਪਾਂ ਗੱਲਾਂ ਕਹਿੰਦੇ ਆ। ਉਹ ਇੱਕ ਥੈਲੀ ਦੇ ਬਦਲੇ ਸ਼ਾਹੂਕਾਰ ਨੇ ਉਹਦੇ ਨਾਲ ਵਿਗਾੜ ਲਈ ਕਿ ਨਹੀਂ ਹੁਣ ਨਹੀਂ ਇਹਨੂੰ ਗਾਂਹ ਤੋਂ ਕੋਈ ਚੀਜ਼ ਦੇਣੀ। ਤੇ ਸ਼ਾਹੂਕਾਰ ਦਾ ਜੇ ਜ਼ੋਰ ਹੈ, ਭਾਵੇਂ ਸੰਗਤ ਜੀ ਉਹ 10 ਚੀਜ਼ਾਂ ਉਹਦੇ ਕੋਲ ਖੋਹ ਲਵੇ, ਤੇ ਕੀ ਕਰ ਲਵੇਗਾ ਸ਼ਾਹੂਕਾਰ ਦਾ, ਕੀ ਵਿਗਾੜੇਗਾ? ਇਸੇ ਤਰ੍ਹਾਂ ਮਹਾਰਾਜ ਆਖਦੇ, ਸਿੱਖੋ ਦੇਖੋ, ਗੁਰੂ ਨੇ ਇੰਨੀਆਂ ਦਾਤਾਂ ਤੁਹਾਨੂੰ ਦਿੱਤੀਆਂ ਨੇ, ਜੇ ਦਸਵਾਂ ਦਸਵੰਧ ਦੇਣਾ ਹੈ ਉਹ ਨੀਤ ਦੇ ਨਾਲ ਦੇ ਦਿਆ ਕਰੋ, ਨਹੀਂ ਤੇ ਏਕ ਭੀ ਨਾ ਦੇ 10 ਭੀ ਹਿਰ ਲੇ। ਇੱਕ ਵਸਤੂ ਤੁਹਾਨੂੰ ਦੇਵੇ ਨਾ ਤੇ 10 ਤੁਹਾਡੇ ਪਾਸੋਂ ਖੋਹ ਲਵੇ, ਤਾਂ ਮੂੜਾ ਕਹੋ ਕਹਾ ਕਰੇ। ਮੂਰਖ ਬੰਦਾ ਕੀ ਕਰੇਗਾ, ਉੱਥੇ ਕੀ ਵਿਗਾੜੇਗਾ ਗੁਰੂ ਦਾ? ਇੱਥੇ ਜਿੱਦਾਂ ਦੀ ਭਾਵਨਾ ਹੈ, ਜਿੱਦਾਂ ਦਾ ਮਨ ਅੰਦਰ ਸਾਡੇ ਸੁਭਾਅ ਹੈ, ਗੁਰੂ ਮਹਾਰਾਜ ਜਾਣਦੇ ਨੇ ਸਿੱਖਾਂ ਨੂੰ, ਕਿਉਂਕਿ ਉਹ ਗੁਰੂ ਹੀ ਕਾਹਦਾ ਸੰਗਤ ਜੀ ਜਿਹੜਾ ਹਿਰਦੇ ਦੀ ਗੱਲ ਨੂੰ ਜਾਣੇ ਨਾ। ਗੁਰੂ ਤੇ ਸਮੁੱਚੀ ਲੁਕਾਈ ਅੰਦਰ ਹੋ ਕੀ ਰਿਹਾ ਹੈ, ਸਾਰੀ ਚੀਜ਼ ਨੂੰ, ਸਾਰੀਆਂ ਗੱਲਾਂ ਨੂੰ, ਜਿੱਦਾਂ ਤਲੀ ਤੇ ਕਿਸੇ ਨੇ ਬੇਰ ਧਰਿਆ ਹੋਵੇ ਤੇ ਜਿੱਧਰੋਂ ਮਰਜ਼ੀ ਦੇਖੇ ਸਾਰੇ ਬੰਨਿਓ ਨਜ਼ਰੀ ਆਉਂਦਾ ਹੈ। ਸਾਰੀ ਸ੍ਰਿਸ਼ਟੀ ਨੂੰ ਪਰਮੇਸ਼ਰ ਗੁਰੂ ਇਸੇ ਤਰ੍ਹਾਂ ਸੰਗਤ ਜੀ ਦੇਖ ਰਹੇ ਨੇ। ਹੁਣ ਸਾਨੂੰ ਵੀ ਇਹ ਭੈ ਮਨ ਅੰਦਰ ਬਣਾਉਣਾ ਪਵੇਗਾ ਕਿ ਹਾਂ ਭਾਈ, ਗੁਰੂ ਅੱਗੇ ਆਣ ਕੇ ਕੀ ਮੰਗ ਰੱਖਣੀ ਹੈ, ਤੇ ਜਿੱਥੇ ਅੰਦਰ ਇੱਥੇ ਹਜ਼ੂਰੀ ਅੰਦਰ ਆਣ ਕੇ ਭੈ ਰੱਖਣਾ, ਬਾਹਰ ਵੀ ਰੱਖਣਾ ਹੈ। ਤੇ ਜਦੋਂ ਆਪਾਂ ਗੁਰੂ ਕੀ ਹਜ਼ੂਰੀ ਅੰਦਰ ਆਣ ਕੇ ਗੁਰੂ ਦਾ ਤਰਲਾ ਕੱਢਦੇ ਹਾਂ, ਗੁਰੂ ਤੇ ਉਸ ਸਮੇਂ ਵੀ ਸਾਡੇ ਹਿਰਦੇ ਦੀ ਗੱਲ ਨੂੰ ਜਾਣਦਾ ਹੈ ਨਾ ਕਿ ਅੰਦਰੋਂ ਕੈਸਾ ਹੈ ਖੋਟਾ ਤੇ ਬਾਹਰੋਂ ਕਿੱਦਾਂ ਦੇ ਨਖਰੇ ਕਰਦਾ। ਇਹ ਸਾਨੂੰ ਫਿਰ ਗੱਲਾਂ ਜਿਹੜੀਆਂ ਨੇ ਸਮਝਣੀਆਂ ਪੈਣਗੀਆਂ ਕਿ ਗੁਰੂ ਅੱਗੇ ਕਾਹਦੀ ਚਲਾਕੀ ਹੈ। ਤੇ ਜਦੋਂ ਸਿੱਖ ਨੇ ਆਣ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਅੱਗੇ ਬੇਨਤੀ ਕੀਤੀ, ਮਹਾਰਾਜ ਸੰਸਾਰ ਦੇ ਸੁੱਖ ਤੇ ਪਰਲੋਕ ਦਾ ਸੁੱਖ ਵੀ ਚਾਹੀਦਾ। ਤੇ ਸਤਿਗੁਰਾਂ ਜੀ ਨੇ ਬਚਨ ਆਖੇ ਕਿ ਪਰਮੇਸ਼ਰ ਦਾ ਚਿੰਤਨ ਕਰਨਾ, ਨਾਮ ਜਪਣਾ ਹੈ।
ਧਰਮ ਦੀ ਕਿਰਤ ਕਰਨੀ ਹੈ ਤੇ ਵੰਡ ਕੇ ਛਕਣਾ ਹੈ, ਇਹਦੇ ਨਾਲ ਤੇਰੀ ਸੰਸਾਰ ਤੋਂ ਮੁਕਤੀ ਹੋਵੇਗੀ। ਤੇ ਸਾਨੂੰ ਵੀ ਤਰੀਕਾ ਦੱਸ ਦਿੱਤਾ, ਸਿੱਖੋ, ਜੇ ਤੁਸੀਂ ਜੀਵਨ ਨੂੰ ਸਫਲ ਬਣਾਉਣਾ ਹੈ ਤੇ ਇਹਨਾਂ ਨਿਯਮਾਂ ਦੇ ਧਾਰਨੀ ਬਣਨਾ ਪੈਣਾ ਹੈ। ਤੇ ਸਾਡਾ ਫਰਜ਼ ਵੀ ਬਣਦਾ ਹੈ ਕਿ ਗੁਰੂ ਕੇ ਦੱਸੇ ਸਿਧਾਂਤ ਤੇ ਚੱਲਣਾ। ਇੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਿੱਧਾਂ ਨੂੰ ਉੱਤਰ ਦਿੱਤਾ ਕਿ ਸਾਚਾ ਸਾਹਿਬ ਸਾਚ ਨਾਇ ਭਾਖਿਆ ਭਾਉ ਅਪਾਰ। ਜੋ ਭਾਖਿਆ, ਜਿਨ੍ਹਾਂ ਨੇ ਸੱਚੇ ਪਰਮੇਸ਼ਰ ਨੂੰ, ਸੱਚੇ ਪਰਮੇਸ਼ਰ ਦਾ ਚਿੰਤਨ ਕੀਤਾ ਹੈ, ਉਹਨਾਂ ਨੂੰ ਪਾਰਾਵਾਰ ਤੋਂ ਪਰੇ ਜਿਹੜਾ ਪ੍ਰੇਮ ਹੈ ਗੁਰੂ ਦਾ, ਉਹਦੀ ਪ੍ਰਾਪਤੀ ਹੋ ਜਾਂਦੀ। ਉਹ ਸਿੱਖ ਨੂੰ ਪ੍ਰਾਪਤੀ ਹੋ ਹੀ ਗਈ ਸੀ ਨਾ, ਗੁਰੂ ਕੇ ਚਰਨਾਂ ਵਿੱਚ ਪਹੁੰਚਣ ਦੇ ਨਾਲ ਮੁਕਤੀ ਮਿਲ ਗਈ। ਬਚਨ ਹੋਏ ਕਿ ਜਮ ਨਹੀਂ ਨੇੜੇ ਭਟਕਣਗੇ ਤੇਰੇ। ਤੇ ਗੁਰਬਾਣੀ ਅੰਦਰ ਮਹਾਰਾਜ ਜੀ ਨੇ ਆਖਿਆ, ਨਾ ਹਉ ਨਾ ਤੂੰ ਨਹਿ ਛੁੱਟੈ ਨਿਕਟ ਨਾ ਜਾਈਅਹੁ ਦੂਤ। ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ। ਧਰਮਰਾਜ ਨੇ ਵੀ ਆਪਣੇ ਇਹ ਦੂਤਾਂ ਨੂੰ ਸੰਗਤ ਜੀ ਸੁਨੇਹਾ ਲਾਇਆ, ਇਹ ਕਹਿ ਲਓ ਪੱਕਾ ਕੀਤਾ ਹੋਇਆ ਹੈ ਕਿ ਜਿਹੜੇ ਪਰਮੇਸ਼ਰ ਦਾ ਚਿੰਤਨ ਕਰਨ ਵਾਲੇ ਨੇ, ਗੁਰੂ ਕੇ ਬਚਨਾਂ ਤੇ ਪਹਿਰਾ ਦੇਣ ਵਾਲੇ, ਉਹਨਾਂ ਦੇ ਨੇੜੇ ਨਹੀਂ ਤੁਸੀਂ ਜਾਣਾ। ਤੇ ਜਮ ਆਖਣ ਲੱਗੇ, ਕਿਉਂ ਨਹੀਂ ਜਾਣਾ ਭਲਾ? ਬਾਕੀ ਸਾਰਿਆਂ ਤੋਂ ਭੇਜਦੇ ਤੁਸੀਂ, ਉਹਨਾਂ ਦੇ ਨੇੜੇ ਕਿਉਂ ਨਹੀਂ ਜਾਣਾ? ਤੇ ਧਰਮਰਾਜ ਕਹਿਣ ਲੱਗਾ ਕਿ ਉਹਨਾਂ ਦੇ ਮੂੰਹ ਤੋਂ ਨਿਕਲੇ ਹੋਏ ਬੋਲਾਂ ਨੇ ਨਾਲੇ ਤੁਹਾਨੂੰ ਬੰਨ੍ਹ ਲੈਣਾ ਤੇ ਨਾਲੇ ਮੈਨੂੰ ਬੰਨ੍ਹ ਲੈਣਾ ਹੈ। ਛੁੱਟਾਂਗੇ ਨਹੀਂ ਸਾਰੀ ਉਮਰ ਤੇ ਦੁੱਖ ਪਾਵਾਂਗੇ। ਇਸ ਕਰਕੇ ਭਗਤਾਂ ਦੇ ਲਾਗੇ ਨੇੜੇ ਨਹੀਂ ਜਾਣਾ। ਤੇ ਜਦੋਂ ਗੁਰੂ ਕਾ ਸਿੱਖ ਗੁਰੂ ਕੇ ਦੱਸੇ ਸਿਧਾਂਤ ਨੂੰ ਜੀਵਨ ਅੰਦਰ ਧਾਰਨ ਕਰ ਲੈਂਦਾ ਹੈ, ਤੇ ਮਤਾ ਕੋਈ ਜਾਣੇ ਸੰਗਤ ਜੀ, ਕੋਈ ਬਦ ਬਲਾਵਾਂ ਲੈਣ ਵਾਸਤੇ ਆਉਂਦੀਆਂ ਨੇ, ਵਿਮਾਨ ਦੇਵਤੇ ਲੈ ਕੇ ਉਹਨਾਂ ਨੂੰ ਤੇ ਫਿਰ ਦੇਵਪੁਰੀ ਤੋਂ ਸੱਚਖੰਡ ਦਾ ਰਾਹ ਦਿਖਾਉਂਦੇ ਨੇ। ਇਹ ਪਾਵਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬੋਲ ਸਿੱਧਾਂ ਨੂੰ ਜੋ ਮਹਾਰਾਜ ਜੀ ਨੇ ਸਮਝਾਇਆ ਸੀ ਕਿ ਪਰਮੇਸ਼ਰ ਦਾ ਨਾਮ ਵੀ ਸੱਚਾ ਹੈ, ਪਰਮੇਸ਼ਰ ਆਪ ਵੀ ਸੱਚਾ ਹੈ, ਉਹਨੂੰ ਜਪਣ ਵਾਲੇ ਵੀ ਸੱਚੇ ਬਣ ਜਾਂਦੇ ਨੇ, ਲੋਕ ਪਰਲੋਕ ਵਿੱਚ ਉਹਨਾਂ ਦੀ ਵਡਿਆਈ ਸੱਚੀ ਸ਼ੁਰੂ ਹੋ ਜਾਂਦੀ ਹੈ।